ਆ ਗਿਆ ਪੁਲ ਸਤਲੁਜ ਵਾਲਾ, ਪਹੁੰਚ ਗਏ ਜੀ ਫਾਈਨਲੀ ਰੂਪਨਗਰ ਰੋਪੜ। ਪਾਣੀ ਪਾਣੀ ਦੇਖੀ ਆ ਪਾਣੀ। ਮੁੰਡਾ ਕਹਿੰਦਾ ਭਾਈ ਪਾਣੀ ਦਿਖਾ। ਮੈਂ ਕਿਹਾ ਯਾਰ ਮੈਂ ਤਾਂ ਪਹਿਲੀ ਵਾਰੀ ਦੇਖਿਆ ਪਾਣੀ ਵੀ ਇੰਨਾ ਇਕੱਠਾ ਹੋ ਜਾਂਦਾ ਹੈ।
ਇੰਨਾ ਪਾਣੀ ਕਿੰਨਾ ਉੱਤੇ ਚੜਿਆ।
ਨਾ ਮਜ਼ਾਕ ਕਰਦੇ। ਆਹ ਦੇਖੋ, ਆ ਛੱਡਿਆ ਹੋਇਆ ਫੱਟੇ। ਉਹ ਬਈ ਵਿੱਚ ਮੱਛੀ ਵੀ ਹੈ ਯਾਰ, ਕਮਾਲ ਹੋ ਗਈ।
ਕਿਆ ਪਾਣੀ।
ਆਹ ਗੇਟ ਖੋਲਿਆ ਹੋਇਆ ਇੱਕ, ਪਾਣੀ ਦੀ ਸਪੀਡ ਵਾਹਵਾ ਆ ਯਾਰ। ਇੱਧਰ ਬਲੌਕ ਕਰਿਆ ਹੋਇਆ। ਬਸ ਅਖੀਰ ਨੂੰ
ਉਹ ਵੀ ਬੈਠੇ ਕੋਈ ਵਿੱਚ।
ਵਿੱਚ ਯਾਰ ਜਾਨਵਰ ਨੇ ਕੋਈ ਇਹ। ਹਾਂ ਹੌਲੀ ਕਰ ਤਾਂ ਮੜਾ, ਬੱਤਕਾਂ ਹੀ ਨੇ, ਬੱਤਕ ਦਰਿਆ ਵਾਲੀ ਆ, ਬੱਤਕਾਂ ਹੀ। ਇਹ ਬੜਾ ਵਧੀਆ ਜਾਨਵਰ ਹੈ ਯਾਰ, ਇਹ ਤਾਂ ਦੇਖਿਆ ਪਹਿਲੀ ਵਾਰ ਹੈ। ਉਹ ਦੇ ਗੁਰਦੁਆਰਾ ਟਿੱਬੀ ਸਾਹਿਬ ਦੇਖਦਾ ਭਾਈ, ਉੱਥੇ ਆਉਂਦੀ ਸਵਰਾਜ SML।
ਆ ਗਿਆ ਸਬਰਾਜ।
ਚਲੋ ਗੁਰੂ ਘਰ ਦੇ ਵੀ ਦਰਸ਼ਨ ਹੋ ਜਾਣਗੇ ਬਹਾਨੇ ਨਾਲ। ਉਹਦੇ ਮੱਛੀਆਂ ਫੜਦੇ ਵਿੱਚ ਕਿਸ਼ਤੀ ਦੇ ਠੰਡ 'ਚ।
ਆਹ ਦੇਖੋ ਇੱਧਰ ਕਿੰਨਾ ਚੜਿਆ ਪਿਆ ਪਾਣੀ ਯਾਰ।
ਆ ਯਾਰ ਸ਼ੀਸ਼ੇ ਦਾ ਵੀ ਆਪਾਂ ਵੱਢੀਏ ਜੂੜ ਜਿਹਾ ਯਾਰ, ਵੀਡੀਓ ਨਹੀਂ ਮੂਹਰਿਓਂ ਕਲੀਅਰ ਬਣ।
ਆਹ ਕਿੰਨਾ ਪਾਣੀ ਚੜਿਆ ਨਾ। ਆਹ ਕਿੰਨਾ ਪਾਣੀ ਆਏ ਪਾਣੀ ਭਰਿਆ ਹੋਇਆ।
ਲਓ ਜੀ ਮਿੱਤਰੋ ਪਿਆਰਿਓ, ਫੈਕਟਰੀ ਵਾਲੇ ਤਾਂ ਕਹਿੰਦੇ ਹੁਣ ਕੱਲ੍ਹ ਨੂੰ ਲਾਹਾਂਗੇ, ਨਾਲੇ ਪਤੰਦਰਾਂ ਨੇ ਨੁਕਸਾਨ ਕਰਵਾਇਆ। ਆ ਦਰਿਆ ਦੇਖ ਲਓ, ਦਰਿਆ ਗੁਰੂ ਜੀ। ਇਹ ਆ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ। ਇੱਥੇ ਨੇੜੇ ਹੀ ਅਨਲੋਡ ਹੋਣੀ ਆ ਗੱਡੀ ਆਪਣੀ। ਤੇ ਬਾਕੀ ਮੇਰੀ ਕੁਦਰਤੀ ਆਦਤ ਹੈਗੀ ਆ ਵੀ ਮੈਂ ਜੇ ਹੋਵੇ ਮੈਂ ਮੌਕਾ ਖੰਝਾਉਂਦਾ ਨਹੀਂ ਹੁੰਦਾ। ਗੁਰਦੁਆਰਾ ਸਾਹਿਬ ਕੋਈ ਇਤਿਹਾਸਕ ਜਗ੍ਹਾ ਨੇੜੇ ਹੋਵੇ ਤਾਂ ਮੈਂ ਦਰਸ਼ਨ ਕਰ ਹੀ ਲੈਂਦਾ ਹੁੰਦਾ, ਕਿਉਂਕਿ ਜ਼ਿੰਦਗੀ ਆ, ਵਾਰ-ਵਾਰ ਮੌਕੇ ਨਹੀਂ ਮਿਲਦੇ ਹੁੰਦੇ। ਹੁਣ ਇੰਨੀ ਉਮਰ ਦੇ ਹਿਸਾਬ ਨਾਲ ਵੀ ਅੱਜ ਤੱਕ ਪਹਿਲੀ ਵਾਰੀ ਮੌਕਾ ਦਿੱਤਾ ਰੱਬ ਨੇ। ਹੁਣ ਜੇ ਇੱਥੇ ਨਾਲ ਸਾਹਮਣਿਓਂ ਆਪਾਂ ਮੁੜਦੇ ਹਾਂ ਹੈ ਨਾ, ਦੁਬਾਰਾ ਪਤਾ ਨਹੀਂ ਮੌਕਾ ਮਿਲਣਾ ਇਸ ਗੁਰਦੁਆਰਾ ਸਾਹਿਬ ਆਉਣ ਦਾ, ਪਤਾ ਨਹੀਂ ਨਹੀਂ, ਠੀਕ ਆ ਨਾ। ਸੋ ਇਸ ਕਰਕੇ ਆ ਗਿਆ, ਨਾਲੇ ਮੈਂ ਕਿਹਾ ਇਸ਼ਨਾਨ ਕਰ ਲਾਂਗੇ, ਕੱਪੜੇ ਚੱਕ ਲਿਆਂਦੇ ਨਾਲ, ਤੇ ਮੁੰਡਾ ਗੱਡੀ 'ਚ ਆ। ਬਾਕੀ ਦੀ ਵੀਡੀਓ ਫਿਰ ਇਸ਼ਨਾਨ ਕਰਕੇ ਬਾਅਦ 'ਚ ਬਣਾਉਂਦੇ ਆ ਮਿੱਤਰੋ, ਠੀਕ ਆ। ਗੁਰਦੁਆਰਾ ਸਾਹਿਬ ਚਲੋ ਕਿਸਮਤ ਨਾਲ ਦਰਸ਼ਨ ਹੋ ਗਏ। ਬਹੁਤ ਵੱਡਾ ਗੁਰਦੁਆਰਾ ਸਾਹਿਬ ਆ।
ਇੱਧਰ ਲੰਗਰ ਹਾਲ ਆ, ਕਿਉਂਕਿ ਪਹਿਲਾਂ ਤਾਂ ਆ ਕੇ ਨਹਾਤਾ ਸੀ ਵੀ ਠੰਡੇ ਪਾਣੀ ਨਾਲ ਹੀ ਨਹਾਉਣਾ ਪਿਆ, ਪਰ ਪਾਣੀ ਨਿੱਘਾ ਸੀ ਕਿਉਂਕਿ ਮੋਟਰ ਚੱਲਦੀ ਰਹਿੰਦੀ ਹੈ। ਹੁਣ ਆਇਆ ਬੈਕ ਸਾਈਡ, ਬਹੁਤ ਵਧੀਆ ਲੋਕੇਸ਼ਨ ਦੇਖੋ, ਦਰਿਆ ਦੇ ਉੱਤੇ ਹੈ ਗੁਰਦੁਆਰਾ ਸਾਹਿਬ ਇਹ, ਤੇ ਗੁਰਦੁਆਰਾ ਟਿੱਬੀ ਸਾਹਿਬ ਕਹਿੰਦੇ ਆ। ਤੇ ਦਰਬਾਰ ਸਾਹਿਬ ਜਾਣਾ ਹਲੇ, ਕਿਉਂਕਿ ਪਹਿਲਾਂ ਇਸ਼ਨਾਨ ਕਰਨਾ ਸੀ, ਇਸ਼ਨਾਨ ਕਰ ਲਿਆ, ਫਿਰ ਭੁੱਖ ਬਹੁਤ ਲੱਗੀ ਸੀ। ਪਰਮਾਤਮਾ ਕਿਸਮਤ ਵਾਲਿਆਂ ਨੂੰ ਲੰਗਰ ਦੇ ਪ੍ਰਸ਼ਾਦੇ ਮਿਲਦੇ ਆ। ਬਾਈ ਊਂ ਬਹੁਤ ਵਧੀਆ ਹਰਿਆਲੀ ਬਹੁਤ ਆ, ਗੱਡੀਆਂ ਤਾਂ ਉੱਧਰ ਖੜੀਆਂ ਨੇ ਆਪਣੀਆਂ ਨਹਿਰੋਂ ਪਾਰ। ਤੇ ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਸੀਗਾ, ਇਸ਼ਨਾਨ ਕਰਨ ਤੇ ਪ੍ਰਸ਼ਾਦਾ ਛਕਣ ਆ ਗਏ। ਗੱਡੀਆਂ ਤਾਂ ਉਹ ਦੇਖੋ ਉੱਧਰ ਖੜੀਆਂ ਨੇ, ਆਪਣੇ ਵਾਲੀ ਕਰਮਾਂ ਵਾਲੀ ਦਿਖਣੀ ਨਹੀਂ, ਮੈਂ ਕਹਿੰਦਾ ਮੂਹਰੇ 'ਚ ਖੜੀ ਆ ਗਾਂਹ ਨੂੰ, ਉਹ ਉੱਥੇ ਖੜੀ। ਵਾਹਵਾ ਤਕੜੀ ਫੈਕਟਰੀ ਹੈ ਸ਼ੂ ਵਾਲਿਆਂ ਦੀ। ਤੇ ਇੱਥੇ ਮੰਦਿਰ ਵੀ ਹੈ ਨਾਲ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਟਿੱਬੀ ਸਾਹਿਬ ਹੈ। ਥੋੜ੍ਹਾ ਜਿਹਾ ਨਾ ਅੱਜ ਦੋ ਤਿੰਨ ਬਰਾਤਾਂ ਜਿਹੀਆਂ ਸੀ ਉੱਥੇ, ਦੋ ਆਨੰਦ ਹੁੰਦੇ ਆ ਤੇ ਇੱਕ ਕਿਸੇ ਦਾ ਮਰਗ ਦਾ ਭੋਗ ਆ। ਇਸੇ ਕਾਰਨ ਕਰਕੇ ਮੈਂ ਵੀਡੀਓ ਬਣਾਈ ਨਹੀਂ, ਮੈਂ ਕਿਹਾ ਚੱਲ ਹਲੇ ਇੱਥੇ ਹੀ ਆ, ਕਿਉਂਕਿ ਅੱਜ ਕਿਹੜਾ ਗੱਡੀ ਖਾਲੀ ਹੋਣੀ ਆ। ਫਿਰ ਆਰਾਮ ਨਾਲ ਬਾਅਦ ਦੇ ਵਿੱਚ ਦਰਸ਼ਨ ਕਰਨ ਲਈ ਨਾ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣ ਲਈ ਘੱਟੋ ਘੱਟ 5 ਤੋਂ 7 ਕੁ ਮਿੰਟ ਦੀ ਵੀਡੀਓ ਇੱਕ ਸਪੈਸ਼ਲ ਬਣਾਵਾਂਗੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੀ। ਤੇ ਮਿਲਦੇ ਆ ਮਿੱਤਰੋ ਫੇਰ, ਓਕੇ। ਹਰਿਆਲੀ ਵਾਲੀ ਜਗ੍ਹਾ ਯਾਰ ਵਧੀਆ ਲੱਗਦੀ ਹੁੰਦੀ ਹੈ ਹਨਾ, ਦੇਖਣ ਨੂੰ ਵੀ ਤੇ ਵਿੱਚ ਫੀਲ ਵੀ ਵਧੀਆ ਆਉਂਦਾ। ਤੇ ਬਾਕੀ ਇੱਥੋਂ ਰੋਪੜ ਤੋਂ ਤਾਂ ਕਿਉਂਕਿ ਥੋੜ੍ਹਾ ਥੋੜ੍ਹਾ ਉਹ ਵੀ ਪਹਾੜੀ ਏਰੀਆ ਸ਼ੁਰੂ ਹੋ ਜਾਂਦਾ ਹਨਾ, ਤੇ ਠੰਡ ਵੀ ਥੋੜ੍ਹੀ ਜਿਹੀ ਹੈਗੀ ਆ। ਇਹ ਮੈਨੂੰ ਹੁਣ ਠੰਡ ਘੱਟ ਲੱਗ ਰਹੀ ਆ, ਕਿਉਂਕਿ ਮੈਂ ਠੰਡੇ ਪਾਣੀ ਨਾਲ, ਠੰਡਾ ਨਹੀਂ ਕਹਿ ਸਕਦੇ, ਨਿੱਘਾ ਜਿਹਾ ਸੀ, ਤਾਜ਼ੇ ਪਾਣੀ ਨਾਲ ਮੈਂ ਨਹਾਇਆ ਆ। ਤੇ ਹੁਣ ਥੋੜ੍ਹਾ ਜਿਹਾ ਨੋਰਮਲ ਜਿਹਾ ਲੱਗਦਾ, ਬਾਹਲੀ ਨਹੀਂ ਲੱਗ ਰਹੀ। ਊਂ ਵੈਸੇ ਜਦੋਂ ਸਵੇਰੇ ਆਏ ਆ ਉਦੋਂ ਠੰਡ ਕਾਫੀ ਜ਼ਿਆਦਾ ਲੱਗ ਰਹੀ ਸੀ। ਤੇ ਬਾਕੀ ਦੁਬਾਰਾ ਫੇਰ ਆਵਾਂਗੇ ਗੁਰਦੁਆਰਾ ਸਾਹਿਬ ਲਈ, ਤੇ ਫੇਰ ਆ ਕੇ ਸ਼ਾਮ ਨੂੰ। ਹਾਂਜੀ ਹਾਂਜੀ, ਇੱਕ ਮਿੰਟ ਲੈ ਆਪਣੇ ਥੱਲੇ ਨੂੰ ਰੱਖਣਾ ਇਹ। ਜਗ੍ਹਾ ਲੱਗਦੀ ਹੈ ਵਧੀਆ। ਬਾਕੀ ਸ਼ਾਮ ਨੂੰ ਫੇਰ ਗੁਰਦੁਆਰਾ ਸਾਹਿਬ ਆਉਣਾ।
ਫੇਰ ਨਾ ਦੁਬਾਰਾ ਉਹ ਬਣਾਉਂ ਵੀਡੀਓ। ਆਹ ਫੌਜ ਨੇ ਅਟੈਕ ਕਰਤਾ ਸੀ ਤੇ ਮੈਂ ਇਸ਼ਨਾਨ ਕਰਕੇ ਮੁੜਿਆ ਜਾਂਦਾ ਸੀ ਗੱਡੀ ਕੋਲ ਨੂੰ, ਤੇ ਬਹੁਤ ਉਤਰੇ ਪਹਾੜੀ ਤੋਂ, ਪਤਾ ਹੀ ਨਹੀਂ ਕਿੰਨੇ ਆ ਗਏ। ਹੌਲੀ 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 ਕਰਕੇ ਆ ਦੀਂਹਦੇ ਹੋਣਗੇ ਤੁਹਾਨੂੰ ਵੀਡੀਓ 'ਚ, ਆ ਫਿਰਦੇ ਆ ਇਹ। ਹੁਣ ਤਾਂ ਬਾਬੇ ਨੇ ਰੋੜੇ ਰਾੜੇ ਮਾਰੇ ਆ ਦੁਕਾਨ ਵਾਲੇ ਨੇ, ਫੇਰ ਭੱਜ ਗਏ ਅੰਦਰ ਨੂੰ ਲੁੱਕ ਗਏ। ਤੇ ਮੈਨੂੰ ਪਤਾ ਸੀ ਵੀ ਇਹਨਾਂ ਦੇ ਲਿਫਾਫੇ ਨੂੰ ਪੈਣਾ ਮੇਰੇ ਨੂੰ। ਇਹ ਉਹ ਪਹਾੜੀ ਤੋਂ ਉੱਤਰ ਕੇ ਆਏ ਆ, ਉੱਥੋਂ ਉੱਪਰੋਂ ਆਏ ਆ ਇਹ ਥੱਲੇ। ਆਉਂਦੇ ਆਉਂਦੇ ਹੁਣ ਤਾਂ ਆਉਂਦੇ ਹੀ ਸਿੱਧਾ ਬਾਬੇ ਮੂੰਗਫਲੀ ਵਾਲੇ ਦੇ ਇਹਨੂੰ ਦੁਕਾਨ ਨੂੰ ਪਏ, ਬਾਬੇ ਨੇ ਭਜਾ ਤੇ। ਮੈਂ ਕਿਹਾ ਯਾਰ ਮੇਰੇ ਹੱਥ 'ਚ ਲਿਫਾਫਾ ਤੇ ਮੈਨੂੰ ਵੀ ਇਹ ਇਲਤ ਕਰਨਗੇ, ਇਹਨਾਂ ਦੀ ਆਦਤ ਹੁੰਦੀ ਆ। ਉਹ ਫਿਰਦੇ ਆ ਖਿੰਡੇ ਆ ਉਹਦੇ, ਤੇ ਤਾਂ ਕਰਕੇ ਮੈਂ ਤਾਂ ਡਰਦਾ ਇੱਥੇ ਹੀ ਖੜ੍ਹ ਗਿਆ। ਆਹ ਦੇ ਹੁਣ ਫੇਰ ਨਿਕਲਿਆ ਰੋਡ ਤੇ। ਆਹ ਬਾਬੇ ਨੇ ਰੋੜੇ ਰਾੜੇ ਚਲਾਏ ਆ। ਹੁਣ ਇਹ ਲਿਫਾਫਾ ਖੋਲ੍ਹ ਕੇ ਪਾੜ ਕੇ ਭੱਜ ਜਾਣਗੇ, ਜਾਂ ਫੋਨ ਖੋਹ ਲਿਆ ਤਾਂ ਗਿਆ ਕੰਮ। ਇੱਕ ਆਹ ਬੈਠਾ। ਚੱਲ ਇਹਨਾਂ ਨੂੰ ਮਾੜਾ ਤਾਂ ਕਹਿਣਾ ਨਹੀਂ ਹੁੰਦਾ, ਪਰ ਫਿਰ ਇਹਦੀ ਬਾਂਹ ਹੈ ਨਹੀਂ। ਦੇਖੋ ਇੱਕ ਮਾੜਾ ਤਾਂ ਆਪਾਂ ਇਹਨਾਂ ਨੂੰ ਕੀ ਕਹਿਣਾ ਵਿਚਾਰਿਆਂ ਨੂੰ, ਪਰ ਜਾਨਵਰ ਆ ਫਿਰ ਵੀ।
ਰੂਪਾ ਰੂਪਾ ਬੁਲਾਈ ਜਾਂਦਾ ਬੰਦਰਾਂ ਨੂੰ।
ਖੋਹ ਕੇ ਲੈ ਗਏ ਕੁਛ ਤਾਂ ਗਿਆ।
ਰੂਪਾ ਬੁਲਾਈ ਜਾਂਦਾ ਯਾਰ ਮੇਰੇ ਕੋ।
ਤੇ ਚੀਜ਼ ਭੰਨ ਗਏ, ਕੱਪੜਾ ਲੀੜਾ, ਦੰਦੀ ਮਾਰਤੀ, ਨਹੁੰ ਮਾਰਤਾ, ਕੋਈ ਪਤਾ ਨਹੀਂ ਹੁੰਦਾ ਜਾਨਵਰ ਦਾ ਕੀ ਪਤਾ। ਉੱਧਰ ਵੀ ਫਿਰਦੇ ਆ, ਉਤਰੇ ਤਾਂ ਇਹ 30 35 ਸੀਗੇ, ਉਹ ਦੇਖੋ ਉਹ ਉੱਥੇ ਤੱਕ ਗਿਆ। ਪਰ ਹੁਣ ਇਹ ਬਾਬੇ ਨੇ ਡਲੇ ਡੁਲੇ ਮਾਰੇ, ਵੜ ਗਏ ਅੰਦਰ ਨੂੰ।